ਆਓ ਜੀ ਬਰਾੜ ਸਾਹਿਬ, ਇੰਟਕ ਦੇ ਪ੍ਰਧਾਨ ਜੀ ਬਰਾੜ ਸਾਹਿਬ।
ਥੱਲੇ ਪੱਤਰ ਦੇ ਦਿਓ ਥੋੜੀ ਜਿਹੀ।
ਬੋਲੇ ਬੋਲੇ ਸੋ ਨਿਹਾਲ।
ਅੱਜ ਜੀ ਅਹ, ਮੈਂ ਆਪਣੇ ਸਮੁੱਚੇ ਕਾਂਗਰਸ ਦੇ ਸਾਥੀਆਂ ਨੂੰ ਨਾਲ ਲੈ ਕੇ ਅਸ- ਇਹ ਆਪਣੇ ਜਿਹੜੇ ਸਥਾਨ ਨੇ ਧਾਰਮਿਕ ਬਠਿੰਡੇ ਸ਼ਹਿਰ ਦੇ, ਉਹਦੇ ਵਿੱਚ ਮੱਥਾ ਟੇਕਣ ਵਾਸਤੇ, ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਣ ਵਾਸਤੇ ਆਏ ਹਾਂ ਕਿ ਅਸੀਂ ਜੋ ਇਹ ਇਲੈਕਸ਼ਨ ਦੇ ਵਿੱਚ ਮੈਨੂੰ ਮੇਰੀ ਕਾਂਗਰਸ ਪਾਰਟੀ ਨੇ ਉਮੀਦਵਾਰ ਬਣਾ ਕੇ ਲੜਨ ਦਾ ਹੁਕਮ ਕੀਤਾ ਹੈ, ਉਹ ਸ਼ੁਰੂਆਤ ਕਰਨ ਤੋਂ ਪਹਿਲਾਂ ਬਹੁਤ ਜ਼ਰੂਰੀ ਸੀ ਕਿ ਮੈਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਕੇ ਉਹਨਾਂ ਕੋਲੋਂ ਹਿੰਮਤ, ਹੌਸਲਾ ਮੰਗਾ ਕਿ ਮੈਂ ਇਸ ਇਲੈਕਸ਼ਨ ਦੇ ਵਿੱਚ ਵਧੀਆ ਤਰੀਕੇ ਨਾਲ ਆਪਣੇ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਚੱਲੀਏ, ਤਾਂ ਕਿ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਇਹ ਸੀਟ ਜਿੱਤ ਕੇ ਕਾਂਗਰਸ ਦੀ ਝੋਲੀ ਵਿੱਚ ਪਾਈਏ।
ਸਿੱਧੂ ਸਾਹਿਬ, ਜਿਵੇਂ ਕਿ ਖੁਸ਼ਬਾਜ਼ ਜਟਾਣਾ, ਲਾਡੀ।
ਅੱਜ ਅਸੀਂ ਧਾਰਮਿਕ ਗੱਲ ਹੀ ਕਰਾਂਗੇ ਕਿਉਂਕਿ ਬਹੁਤ ਸਮਾਂ ਪਿਆ ਹੈ ਹਲੇ ਹੋਰ ਗੱਲਾਂ ਕਰਨ ਦਾ।
ਸਿੱਧੂ ਕੋਲੇ
ਅੱਜ ਸਿਰਫ ਆਪਾਂ ਰੱਖੀਏ ਇਸ ਨੂੰ ਕਿ ਜਿਹੜਾ ਅਸੀਂ ਆ ਕੇ ਇੱਥੇ ਗੁਰੂ ਮਹਾਰਾਜ ਦੇ ਓਟ ਆਸਰਾ ਲੈ ਕੇ ਆਪਦੀ ਇਸ ਦੋ ਹਜ਼ਾਰ ਚੌਵੀ ਦੀ ਲੋਕ ਸਭਾ ਇਲੈਕਸ਼ਨ ਦੀ ਅਸੀਂ ਕੈਂਪੇਨ ਸ਼ੁਰੂ ਕਰ ਰਹੇ ਹਾਂ। ਸੋ ਸਾਰੇ ਮੇਰੇ ਸੀਨੀਅਰ ਲੀਡਰਸ਼ਿਪ ਕਾਂਗਰਸ ਦੀ ਜ਼ਿਲ੍ਹੇ ਦੀ ਮੇਰੇ ਨਾਲ ਹੈ। ਸੋ ਬਾਕੀ ਦੀਆਂ ਗੱਲਾਂ ਜਿਹੜੀਆਂ ਨੇ, ਬਹੁਤ ਮੌਕੇ ਨੇ, ਉਦੋਂ ਬੈਠ ਕੇ ਆਪਾਂ ਉਹ ਵੀ ਗੱਲ ਕਰ ਸਕਦੇ ਹਾਂ, ਪਰ ਅੱਜ ਸਿਰਫ ਤੇ ਸਿਰਫ ਆਪਾਂ ਇਸ ਤੇ ਹੀ ਰੱਖੀਏ ਟੌਪਿਕ ਨੂੰ।
ਕੱਲ ਮੀਟਿੰਗ ਰੱਖੀ ਸੀ, ਉੱਥੇ ਕਾਫੀ ਇਕੱਠ ਸੀ।
ਨਹੀਂ, ਮੈਨੂੰ ਨਹੀਂ, ਮੈਂ ਤੁਹਾਨੂੰ ਦੱਸਿਆ ਨਾ ਜੀ। ਹਾਂ, ਧੰਨਵਾਦ।